ਸਾਤ ਸੰਗ ਜੀਓ ਇਹ ਜੋ ਚੋਲਾ ਜੋ ਜੇਦਾ ਸਾਹਿਬ ਕੇ ਵਿਦਾਇ ਮਾਨ ਹੈ ਸਥਿਤ ਹੈ ਗੁਰਪਿਆਸਾ ਦੀ ਇਹ ਚੋਲਾ ਕਿੱਥੋਂ ਆਇਆ ਕਿਵੇਂ ਆਇਆ ਬਹੁਤ ਘੱਟ ਸੰਗਤਾਂ ਜਾਣਦੀਆਂ ਹਨ ਇਹ ਚੋਲਾ ਅਦਬ ਦੇਖ ਦੇ ਵਿੱਚੋਂ ਆਇਆ ਅਦਬ ਦੇਖ ਦੇ ਵਿੱਚ ਲਾਜਬਦ ਲਾਜਬਦ ਰਾਜਾ ਸੀ ਸਾਤ ਸੰਗ ਜੀ ਤੁਹਾਨੂੰ ਨਾਨਕ ਪਾਸ ਦੁਨੀਆ ਤਾ ਦੇ ਜੋ ਅਦਬ ਦੇਸ ਵਿੱਚ ਗਏ ਆ ਉਸ ਦਾਜ ਦੇ ਵਿੱਚ ਗਏ ਉਸ ਗੁਰਪਿਆਸਾ ਸੇ ਇਹ ਚੋਲਾ ਬਲਮਾਤ ਆਕਾਰਪੁਤਖ ਵੱਲੋਂ ਗੁਰਮਾਰਾਈ ਦੇ ਤਨ ਦੇ ਉਤੇ ਆਇਆ ਜਿਹਦੇ ਉੱਤੇ ਜਿਹਦੇ ਉੱਤੇ ਸੱਸ ਸੱਤ ਤਰ੍ਹਾਂ ਦੀਆਂ ਐਈਤਾ ਲਿਖੀਆਂ ਹੋਈਆਂ ਐ ਐਈਤਾ ਲਿਖੀਆਂ ਹੋਈਆਂ ਸਾਰਾ ਕੁਰਾਨ ਦੀਆਂ ਐਈਤਾ ਲਿਖੀਆਂ ਹੋਈਆਂ ਸਭ ਤੁਹਾਨੂੰ ਕੋ ਨਾਂਗ ਕਾ ਪਾਸ ਸਾ ਜੀ ਗੁਰਬਾਣੀ ਦਾ ਪਛਾਣ ਕਰਦੇ ਕਰਦੇ ਸਨ ਨਾਂਕਾਜ਼ ਤੁਹਾਨੂੰ ਬਾਤ ਕਰਦੇ ਸਨ ਜਦੋਂ ਲੋਕਾਂ ਨੇ ਸੁਣਿਆ ਕਿ ਚੋਲਾ ਇੰਨੇ ਐਈਤਾ ਵਾਲਾ ਪਹਿਨੇ ਹੋਇਆ ਹੈ ਪਰ ਇਹ ਤਾਂ ਇਹ ਤੁਹਾਨੂੰ ਇਹ ਤਾਂ ਹਿੰਦੂਤਾਂ ਦਾ ਪਛਾਣ ਕਰਦਾ ਹੈ ਇਹ ਤਾਂ ਸਿੱਖਤਾਂ ਦਾ ਪਛਾਣ ਕਰਦਾ ਹੈ ਪਤਾ ਨਹੀਂ ਕਿਹੜੇ ਤਾਂ ਦਾ ਪਛਾਣ ਕਰਦਾ ਸਾਡੇ ਮੁਸਲਮਾਨ ਦਾ ਤੁਹਾਨੂੰ ਪਛਾਣ ਨਹੀਂ ਕਰਦੇ ਜਾ ਕੇ ਸ਼ਿਕਾਇਤ ਲਾਈ ਰਾਜਬਦ ਨੇ ਇਹ ਸੁਣਿਆ ਉਹਨੇ ਕਹ ਵੀ ਜਾਓ ਉਸ ਨੂੰ ਮਾਲ ਮਕਾ ਦਿਓ ਜਿਹੜਾ ਸਾਡੇ ਅਸੂਲਾਂ ਦੇ ਬਦਲ ਚੱਲਦਾ ਹੈ ਸਾਸ ਸਿੰਘ ਜੀ ਮਾਲ ਦੇ ਵਾਸਤੇ ਗਏ ਤਾਂ ਤੁਨ ਕੋ ਨਾਨਕ ਪਾਸ ਸਾਨੂੰ ਪਹਾੜ ਤੋਂ ਛੁੱਟਿਆ ਗਿਆ ਤੋਏ ਜੀ ਦੱਬਿਆ ਗਿਆ ਲੇਕਿਨ ਤੁਨ ਕੋ ਨਾਨਕ ਪਾਸ ਫੁੱਲ ਵਾਂਗੂ ਬਾਹਰ ਆ ਗਏ ਉਹਨਾਂ ਦਾ ਭੜਮ ਤੋੜਿਆ ਸਾਜਾ ਅਗਦੇ ਅਜੇ ਕਿ ਸੀਸ ਚ ਕੋਇਆ ਉਹਦੇ ਸੇਵਕਾਂ ਨੇ ਕਿ ਉਹ ਤਾਂ ਨਾ ਪਹਾੜ ਤੋਂ ਛੁੱਟਿਆ ਮਰਦਾ ਏ ਨਾ ਪਾਣੀ 'ਚ ਡੋਬਿਆ ਮਰਦਾ ਏ ਨਾ ਤੋਏ ਜਿਵੇਂ ਤੇ ਡੁੱਬਿਆ ਮਰਦਾ ਏ ਸਾਸ ਸਿੰਘ ਜੀ ਦਾਜ ਦਾਜਬੰਦ ਜਦੋਂ ਸਾਹਮਣੇ ਗਿਆ ਬਈ ਤਾਂ ਸਵਾਲ ਜਵਾਬ ਹੋਏ ਸਾ ਅਖਰ ਲਾਜ ਲਾਜਵਤ ਨੂੰ ਸੀਸ ਝੁਕਾਣਾ ਪਿਆ ਸਾਧ ਸੰਗ ਜੀ ਓਏ ਇਹ ਇਹ ਜਿਹੜਾ ਚੋਲਾ ਹੈ ਉਹ ਜਿਹੜਾ ਲਾਜਵਤ ਹੈ ਉਹਨੇ ਕਿਹਾ ਵੀ ਇਹ ਚੋਲਾ ਮਿੰਦੂ ਦੇ ਦੇ ਪਹਿਲਾਂ ਤੋਂ ਨੇ ਆਖੜ ਚ ਕਿਹਾ ਲੇਕਿਨ ਜਦੋਂ ਸਾਡੀ ਸਮਝ ਆ ਗਈ ਸੀਸ ਝੁਕਾਇਆ ਗੋਦਾਨ ਘਪਾ ਸਕਦੇ ਚਾਨਣ ਵਿੱਚ ਉਹਦਾ murid ਬਣ ਗਿਆ ਤੇ ਇਹ ਜਿਹੜਾ ਚੋਲਾ ਹੈ ਇਹ ਉਹ ਚੋਲਾ ਜਿਹੜਾ ਆਕਾਰ ਬਖਸ਼ ਤਲਨ ਨੂੰ ਨਾਨਕ ਪਾਸ਼ਾ ਨੇ ਦਿੱਤਾ ਸੀ ਮੇਰਾ ਨਾਂ ਜਰਨਾਲ ਸਿੰਘ ਆ 90 ਸਾਲ ਕਰੀਏ ਮੇਰੀ ਉਮਰ ਆ ਇਹ ਸੰਗ ਖੰਡਾ ਸ਼ੈਨੀਆਂ ਤੋਂ ਚੱਲਦਾ ਤੇ ਡੇਰਾ ਸਾਹਿਬ ਪਹੁੰਚਦੇ ਆ ਡੇਰਾ ਸਾਹਿਬ ਜਿਹੜਾ ਚੋਲਾ ਸਾਹਿਬ ਹੈ ਇਹ ਕਾਬਲੀ ਮਲ ਜੋ ਗੁਰੂ ਨਾਨਕ ਪਾਤਸ਼ਾਹ ਦੇ ਅੰਸ਼ ਵਿੱਚੋਂ 7ਵੀਂ ਪੀੜੀ ਵਿੱਚੋਂ ਤੇ 7ਵੀਂ ਪੀੜੀ ਵਿੱਚੋਂ ਇਹ ਸੁਆਫ ਅਫਗਾਨਿਸਤਾਨ ਦਾ ਸ਼ਹਿਰ ਸੁਹਾਣਾ ਉੱਥੇ ਦਾ ਪੋਤਾ ਮਾਲਸੀ ਉਹਦੇ ਕੋਲੋਂ ਜਾ ਕੇ ਇਹ ਜਿਹੜਾ ਚੋੜਾ ਸਾਹਬ ਹੈ ਇਹਨੇ ਉਹਦੀ ਪਹਾੜੀਆਂ ਵਿੱਚ ਤੇ ਦੱਬਿਆ ਗਿਆ ਤੇ ਉਥੋਂ ਇਹਨੇ ਪੁੱਟ ਕੇ ਲਿਆਉਂਦਾ ਪੱਥਰ ਨੂੰ ਬਾਣੀ ਦੇ ਨਾਲ ਦੂਰ ਕੀਤਾ ਜਿਹੜਾ ਚੁੱਕਿਆ ਨਹੀਂ ਸੀ ਜਾਂਦਾ ਤੇ ਉਸ ਵੇਲੇ ਗੁਰੂ ਮਹਾਰਾਜ ਜੀ ਨੇ ਕਾਬਲੀ ਮਾਲ ਨੂੰ ਭਾਖਾ ਦਿੱਤੀ ਕਿ ਤੂੰ ਜਪਜੀ ਸਾਹਿਬ ਦਾ ਪਾਠ ਕਰਕੇ ਪਾਣੀ ਲਾ ਕੇ ਕੋਲ ਪਾਠ ਕਰਕੇ ਉਹਦੇ ਉੱਤੇ ਛੱਤੇ ਮਾਰ ਤੈਨੂੰ ਆਪਣੇ ਆਪ ਇਹਦਾ ਰਸਤਾ ਜਿਹੜਾ ਉਹ ਮਿਲਦੇਗਾ ਕਾਵਲੀ ਮਾਲ ਨੇ ਉਸ ਪੱਥਰ ਦੇ ਉੱਤੇ ਜਪਜੀ ਸਾਹਿਬ ਦਾ ਪਾਠ ਕੀਤਾ ਪਹਿਲਾਂ ਫਿਰ ਉਹ ਪਾਣੀ ਛੱਟੇ ਮਾਰੇ ਪੱਥਰ ਲੰਬੇ ਹੋ ਗਿਆ ਕਾਵਲੀ ਮਾਲ ਸੰਗਤ ਦੇ ਸਮੇਂ ਉੱਥੋਂ ਜਿਹੜਾ ਇਹ ਚੋਲਾ ਸਭ ਲੈ ਕੇ ਤੇ ਫਿਰ ਡੇਰਾ ਸਾਹ ਪਹੁੰਚਿਆ ਜਿਹਦਾ ਅੱਜ ਬਹੁਤ ਢੇਰ ਤੋਂ ਲੈ ਕੇ ਚੋਲੇ ਸਾਹਿਬ ਦਾ ਜਦੋਂ ਆ ਮੇਲਾ ਹੈ ਸੰਗ ਰੂਪ ਵਿੱਚ ਦਰਸ਼ਨ ਕਰਨ ਦੇ ਉਹ ਸੰਗ ਕੇ ਸੰਗਤ ਇਕੱਠੀ ਹੋ ਕੇ ਦੰਦੀ ਆ ਉਹ ਚੋਲੇ ਸਾਹਿਬ ਦੇ ਦਰਸ਼ਨ ਕਰਨ ਤੇ ਜੋ ਕੋਈ ਸਰਦਾ ਨਾਲ ਆਪਣੀ ਅਰਦਾਸ ਬੇਨਤੀ ਕਰਦਾ ਸਾ ਸੰਗ ਉਹਦੀ ਪੂਰੀ ਕਰਦਾ ਇਹ ਚੋਲਾ ਸਾਹਿਬ ਦਾ ਇਤਿਹਾਸ ਹੈ ਵਾਹਿਗੁਰੂ ਜੀ ਖਾਸਾ ਵਾਹਿਗੁਰੂ